ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਤੇ। ਧੰਨਵਾਦ ਵੀ ਕਰਦਾ ਜਿਨ੍ਹਾਂ ਨੇ ਕੱਲ ਬਨੂੜ ਵਾਲੀ ਖਬਰ ਸ਼ੇਅਰ ਕੀਤੀ ਤੇ ਪ੍ਰਸ਼ਾਸਨ ਤੱਕ ਇਹ ਖਬਰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਉਮੀਦ ਕਰਾਂਗੇ ਤੁਹਾਡੀ ਇਹ ਕੋਸ਼ਿਸ਼ ਜ਼ਾਇਆ ਨਹੀਂ ਜਾਏਗੀ ਤੇ ਸਰਕਾਰ ਬਨੂੜ ਦੇ ਵਿੱਚ ਡਿਸਿਲਟਿੰਗ ਦੇ ਆੜ ਦੇ ਵਿੱਚ ਜੇ ਮਾਈਨਿੰਗ ਹੋ ਰਹੀ ਹੈ, ਜੇ ਕੋਈ ਗਲਤ ਕੰਮ ਹੋ ਰਿਹਾ ਹੈ, ਤਾਂ ਉਸ ਤੇ ਐਕਸ਼ਨ ਜ਼ਰੂਰ ਲਏਗੀ। ਸੋ ਦੂਸਰੀ ਖਬਰ ਲੈ ਕੇ ਤੁਹਾਡੇ ਰੂਬਰੂ ਹੋ ਰਹੇ ਹਾਂ। ਚਾਹਾਂਗੇ ਕਿ ਇਸ ਨੂੰ ਵੀ ਤੁਸੀਂ ਪਿਆਰ ਦਿਓ, ਕਿਉਂਕਿ ਲੋਕਾਂ ਦੀ ਪਰੇਸ਼ਾਨੀ ਜਿਹੜੀ ਹੁੰਦੀ ਹੈ ਉਹ ਸਾਰਿਆਂ ਦੀ ਹੀ ਪਰੇਸ਼ਾਨੀ ਹੁੰਦੀ ਹੈ। ਜਦ ਸਾਰੇ ਮਿਲ ਕੇ ਖਬਰ ਨੂੰ ਸ਼ੇਅਰ ਕਰਦੇ ਹੈ ਤਾਂ ਸਰਕਾਰ ਵੀ ਉਸ ਦਾ ਹੱਲ ਜਲਦੀ ਤੋਂ ਜਲਦੀ ਕਰਦੀ ਹੈ। ਤਾਂ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਨੈਸ਼ਨਲ ਹਾਈਵੇ ਤੇ, ਜੋ ਕਿ ਅੰਬਾਲਾ ਨੈਸ਼ਨਲ ਹਾਈਵੇ ਹੈ, ਤੇ ਨੈਸ਼ਨਲ ਹਾਈਵੇ ਦੇ ਨਾਲ ਹੀ ਪਿੰਡ ਪੈਂਦੇ ਆ। ਮਦਨਪੁਰ ਝਲੇੜੀ ਦੇ ਨਾਲ ਕਈ ਦਰਜਨਾਂ ਪਿੰਡਾਂ ਹੈਗੀਆਂ, ਜਿਨ੍ਹਾਂ ਦੇ ਪਿੰਡਾਂ ਦੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਨੈਸ਼ਨਲ ਹਾਈਵੇ ਵੱਲੋਂ ਇੱਥੇ ਸੜਕ ਨਿਰਮਾਣ ਨੂੰ ਲੈ ਕੇ ਸਰਵਿਸ ਰੋਡ ਪੱਟੀ ਹੋਈ ਹੈ, ਜਿਹੜੀ ਸਰਵਿਸ ਰੋਡ ਸਿੱਧਾ ਕਈ ਦਰਜਨਾਂ ਪਿੰਡਾਂ ਨੂੰ ਆਪਸ ਦੇ ਵਿੱਚ ਜੋੜਦੀ ਸੀ। ਤੇ 1.5 ਸਾਲ ਤੋਂ ਲਗਭਗ ਇਹ ਸੜਕ ਪੱਟਣ ਕਰਕੇ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਸੜਕ ਦੇ ਰੌਂਗ ਸਾਈਡ ਤੋਂ ਲੋਕਾਂ ਨੂੰ ਆਉਣ ਨੂੰ ਮਜਬੂਰ ਹੋ ਰਹੇ ਆ ਲੋਕ, ਤੇ ਕਈ ਸੜਕੀ ਹਾਦਸੇ ਵੀ ਕਾਫੀ ਸਮੇਂ ਤੋਂ ਦੇਖੇ ਜਾ ਰਹੇ ਆ। ਤੇ ਅੱਜ News89 Punjab ਨੂੰ ਪਿੰਡ ਦੇ ਲੋਕਾਂ ਵੱਲੋਂ ਸੰਪਰਕ ਕੀਤਾ ਗਿਆ ਤੇ ਅਸੀਂ ਮੌਕੇ ਤੇ ਜਾ ਕੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਤੇ ਦੇਖਿਆ ਕਿ ਵਾਕਈ ਹੀ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਆ ਰਹੀ ਹੈ ਉਹ ਬਿਲਕੁਲ ਜਾਇਜ਼ ਪਰੇਸ਼ਾਨੀ ਹੈ। ਸੋ ਨੈਸ਼ਨਲ ਹਾਈਵੇ ਦੇ ਕੰਨ ਖੋਲ੍ਹਣ ਵਾਸਤੇ ਇਸ ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਹੈ, ਕਿਉਂਕਿ ਇਹ ਸਾਡੇ ਸਾਰਿਆਂ ਦਾ ਮਾਮਲਾ ਹੁੰਦਾ ਹੈ, ਸਾਰਿਆਂ ਨੂੰ ਪਰੇਸ਼ਾਨੀ ਆ ਰਹੀ ਹੈ। ਤੇ ਇਸ ਪਿੰਡ ਵਾਲਿਆਂ ਨੂੰ ਤਾਂ ਜਿਹੜਾ ਹੈ ਰੋਜ਼ਾਨਾ ਆਉਣ ਜਾਣ ਦੇ ਵਿੱਚ ਦਿੱਕਤਾਂ ਆ ਰਹੀਆਂ, ਤੇ ਮਹਿਲਾਵਾਂ ਜਿਹੜੀਆਂ ਔਰਤਾਂ ਹੈਗੀਆਂ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇਹ ਪਿੰਡਾਂ ਨੂੰ ਜਿਹੜਾ ਬਾਜ਼ਾਰ ਲੱਗਦਾ ਹੈ ਉਹ ਰਾਜਪੁਰਾ ਸ਼ਹਿਰ ਲੱਗਦਾ, ਤੇ ਬਾਜ਼ਾਰ ਦੇ ਵਿੱਚ ਸਮਾਨ ਲੈਣ ਵਾਸਤੇ ਲੋਕਾਂ ਨੂੰ ਰਾਜਪੁਰੇ ਵਿੱਚ ਆਉਣਾ ਪੈਂਦਾ ਹੈ। ਤੇ ਕਈ ਲੋਕ ਪਿੰਡਾਂ ਦੇ ਇਸ ਇਲਾਕੇ ਦੇ ਕਈ ਫੈਕਟਰੀਆਂ ਦੇ ਵਿੱਚ ਤੇ ਕਈ ਦੁਕਾਨਾਂ ਦੇ ਵਿੱਚ ਕੰਮ ਕਰਦੇ ਆ, ਜਿਨ੍ਹਾਂ ਨੂੰ ਇਸ ਰਸਤੇ ਦਾ ਇਸਤੇਮਾਲ ਕਰਨਾ ਪੈਂਦਾ, ਤੇ ਇਹ ਰਸਤਾ ਜਿਹੜਾ ਹੈ ਬੁਰੀ ਤਰ੍ਹਾਂ ਖਰਾਬ ਹੈ, ਜੋ ਸਾਰੀ ਸਥਿਤੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤੇ ਤੁਸੀਂ ਦੇਖ ਵੀ ਪਾ ਰਹੇ ਹੋ, ਤੇ ਦਰਜਨਾਂ ਲੋਕ ਇਕੱਠੇ ਹੋਏ ਆ। ਅਸੀਂ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ, ਇਨ ਲੋਕਾਂ ਨਾਲ ਗੱਲ ਕਰਾਉਂਦੇ ਹਾਂ ਤੇ ਇਹ ਲੋਕਾਂ ਦਾ ਕੀ ਕਹਿਣਾ ਹੈ ਇਸ ਨੂੰ ਸੁਣੋ ਤੇ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ, ਤਾਂ ਕਿ ਇਹ ਖਬਰ ਜਿਹੜੀ ਹੈ ਨੈਸ਼ਨਲ ਹਾਈਵੇ ਦੇ ਉੱਚ ਅਧਿਕਾਰੀਆਂ ਤੱਕ ਪਹੁੰਚ ਸਕੇ ਤੇ ਜਲਦੀ ਤੋਂ ਜਲਦੀ ਇਸ ਰਸਤੇ ਦਾ ਹੱਲ ਹੋ ਸਕੇ। ਸੋ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ ਤੇ ਗੱਲ ਕਰਾਉਂਦੇ ਹਾਂ ਪਿੰਡਾਂ ਦੇ ਲੋਕਾਂ ਦੇ ਨਾਲ ਤੇ ਤੁਹਾਨੂੰ ਸਥਿਤੀ ਦਾ ਜਾਇਜ਼ਾ ਕਰਾਉਂਦੇ ਹਾਂ। ਸੋ ਮੈਂ ਹਾਂ Sandeep Choudhary ਤੇ ਮੈਂ ਤੁਹਾਡਾ ਸਵਾਗਤ ਕਰਦਾ News89 Punjab ਦੇ ਵਿੱਚ।
ਕਈ ਤਰ੍ਹਾਂ ਦੀਆਂ ਮੁਸ਼ਕਲਾਂ ਜਦ ਇਲਾਕਾ ਨਿਵਾਸੀਆਂ ਨੂੰ ਆਉਂਦੀਆਂ ਤਾਂ News89 Punjab ਉਹਨਾਂ ਦੀ ਆਵਾਜ਼ ਜਿਹੜੀ ਹੈ ਸਰਕਾਰ ਦਰਬਾਰੇ ਪਹੁੰਚਾਉਂਦਾ। ਮੈਂ ਤੁਹਾਨੂੰ, ਅਸੀਂ ਰਾਜਪੁਰਾ ਨੈਸ਼ਨਲ ਹਾਈਵੇ ਤੇ ਖੜੇ ਹਾਂ, ਜੋ ਕਿ ਅੰਬਾਲਾ ਨੈਸ਼ਨਲ ਹਾਈਵੇ ਕਿਹਾ ਜਾਂਦਾ ਹੈ, ਮੇਨ ਦਿੱਲੀ ਨੂੰ ਰਸਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਅੱਜ ਉਰੇ ਪਿੰਡ ਨਿਵਾਸੀ ਇਕੱਠੇ ਹੋਏ ਹੈ ਤੇ ਉਹਨਾਂ ਨੇ News89 Punjab ਨੂੰ ਆਪਣੀ ਸਮੱਸਿਆਵਾਂ ਦੱਸਣ ਵਾਸਤੇ ਬੁਲਾਇਆ ਹੈ। ਸੋ ਜਦ ਅਸੀਂ ਰਾਜਪੁਰੇ ਵਾਲੇ ਪਾਸੋਂ ਆਉਂਦੇ ਹਾਂ ਤਾਂ ਇਹ ਤੁਸੀਂ ਜਿਹੜਾ ਕੱਟ ਦੇਖ ਪਾ ਰਹੇ ਹੋ, ਇੱਥੋਂ ਜਿਹੜੇ ਹੈ ਕਾਰਾਂ ਮੁੜ ਜਾਂਦੀਆਂ ਤੇ ਜਿਹੜੀ ਇਹ ਮਦਨਪੁਰ ਝਲੇੜੀ ਲਗਭਗ 2 ਦਰਜਨ ਪਿੰਡਾਂ ਨੂੰ ਰਸਤਾ ਦੱਸਿਆ ਜਾ ਰਿਹਾ ਹੈ। ਇਹ ਰਸਤਾ ਜਿਹੜਾ ਹੈ ਨੈਸ਼ਨਲ ਹਾਈਵੇ ਵੱਲੋਂ ਜਿਹੜਾ ਹੈ ਰਿਪੇਅਰ ਕਰਨ ਵਾਸਤੇ ਕਹਿ ਸਕਦੇ ਹਾਂ ਜਾਂ ਕਿਸੇ ਵਜ੍ਹਾ ਨਾਲ ਜਿਹੜਾ ਹੈ ਪੱਟਿਆ ਹੋਇਆ ਹੈ। ਜਦ ਉਰੇ ਬਰਸਾਤੀ ਪਾਣੀ ਇਕੱਠਾ ਹੋ ਜਾਂਦਾ ਤਾਂ ਇਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਖਾਈ ਜੀ ਬਣੀ ਹੋਈ ਹੈ, ਇਹ ਸੜਕ ਦੇ ਬਰਾਬਰ ਜਿਹੜਾ ਹੈ ਪਾਣੀ ਭਰ ਜਾਂਦਾ ਹੈ ਤੇ ਕਈ ਕਾਰਾਂ ਵੀ ਗਿਰ ਚੁੱਕੀਆਂ ਤੇ ਕਈ ਬੰਦੇ, ਇਨਸਾਨ ਇਹਦੇ ਅੰਦਰ ਗਿਰ ਕੇ ਜਿਹੜਾ ਹੈ ਨੁਕਸਾਨ ਕਾਫੀ ਵੱਡੇ ਸਤਰ ਤੇ ਹੋ ਚੁੱਕਿਆ। ਤੇ ਅੱਜ ਪਿੰਡ ਵਾਲੇ ਜਿਹੜੇ ਹੈ ਇਸ ਦੇ ਵਿਰੋਧ ਦੇ ਵਿੱਚ ਇਕੱਠੇ ਹੋਏ ਹੈ ਕਿ ਨੈਸ਼ਨਲ ਹਾਈਵੇ ਨੇ ਇਹ ਲਗਭਗ ਸਾਲ ਡੇਢ ਸਾਲ ਹੋ ਗਿਆ ਇਸ ਨੂੰ ਪੱਟਿਆ ਹੋਇਆ ਤੇ ਹੁਣ ਵੀ ਇਹਦੀ ਜਿਹੜੀ ਹੈ ਕੋਈ ਸਾਰ ਲੈਣ ਵਾਲਾ ਨਹੀਂ ਹੈ ਤੇ ਕਾਫੀ ਦੁਰਘਟਨਾਵਾਂ ਜਿਹੜੀਆਂ ਹੋ ਚੁੱਕੀਆਂ, ਹਾਦਸੇ ਹੋ ਚੁੱਕੇ ਹੈ ਤੇ ਨੈਸ਼ਨਲ ਹਾਈਵੇ ਨੂੰ ਇਹ ਰਸਤਾ ਲੱਗਦਾ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਪ੍ਰੋਬਲਮ ਆ ਰਹੀ ਹੈ। ਨੈਸ਼ਨਲ ਹਾਈਵੇ ਨੂੰ ਚਾਹੀਦਾ ਹੈ, ਜਦ ਟੋਲ ਪਲਾਜ਼ਾ ਤੋਂ ਇੰਨੇ ਟੋਲ ਇਕੱਠੇ ਕੀਤੇ ਜਾਂਦੇ ਆ, ਲੋਕਾਂ ਤੋਂ ਟੈਕਸ ਇਕੱਠਾ ਕੀਤਾ ਜਾਂਦਾ ਤੇ ਸੜਕਾਂ ਕਿਉਂ ਨਹੀਂ ਠੀਕ ਬਣਾਈ ਜਾਂਦੀਆਂ ਤੇ ਕਿਉਂ ਪਿੰਡ ਵਾਲਿਆਂ ਨੂੰ ਜਿਹੜਾ ਹੈ ਇਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੀ ਇਹਨਾਂ ਨੇ ਗੁਹਾਰ ਲਾਈ ਹੈ ਤੇ ਅੱਜ ਨਿਊਜ਼ ਚੈਨਲ ਨੂੰ ਇਹਨਾਂ ਨੇ ਬੁਲਾਇਆ ਤੇ ਵਾਕਈ ਹੀ ਜਿਹੜਾ ਹੈ ਅਸੀਂ ਜਦ ਆ ਕੇ ਉਰੇ ਦੇਖਿਆ ਤੇ ਪਿੰਡ ਵਾਲਿਆਂ ਦੀ ਜਿਹੜੀ ਹੈ ਇਹ ਬਹੁਤ ਵੱਡੀ ਮੰਗ ਹੈ ਤੇ ਕਾਫੀ ਉਰੇ ਨੁਕਸਾਨ ਹੋ ਚੁੱਕਿਆ ਹੈ। ਐਸਾ ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਹਾਂਜੀ ਹਾਂਜੀ।
ਪਿੰਡ ਮੇਰਾ ਸੂਰਜਗੜ੍ਹ ਹੈ ਜੀ।
ਹਾਂਜੀ ਹਾਂਜੀ।
ਬਾਕੀ ਇਹ ਸਾਰੇ ਪਿੰਡਾਂ, ਦਰਜਨਾਂ ਪਿੰਡਾਂ ਦੇ ਬੰਦੇ ਖੜੇ ਆ ਜੀ।
ਹਾਂਜੀ ਹਾਂਜੀ।
ਇੱਥੇ ਬਹੁਤ ਮੁਸ਼ਕਲ ਆ ਰਹੀ ਹੈ ਜੀ, ਇੱਕ ਸਾਲ ਤੋਂ ਇਹ ਪੱਟ ਕੇ ਚਲੇ ਗਏ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ 89 ਚੈਨਲ ਵਾਲਿਆਂ ਦਾ, ਜਿਹੜੇ ਸਮੇਂ-ਸਮੇਂ ਸਿਰ ਹਰ ਇੱਕ ਦੁੱਖ ਤਕਲੀਫ ਸੁਣਦੇ ਆ ਜੀ, ਹਰ ਇੱਕ ਦੇ ਨਾਲ ਖੜਦੇ ਆ ਜੀ। ਤੇ ਸਾਲ ਤੋਂ ਉੱਪਰ ਹੋ ਗਿਆ ਜੀ ਇਹ ਪੱਟਿਆ ਹੋਇਆ ਰਸਤਾ, ਇੱਥੇ ਬੜੇ ਐਕਸੀਡੈਂਟ ਹੋ ਗਏ ਜੀ। ਤੇ ਸਾਡਾ ਅੱਗੇ ਕੱਟ ਹੈ ਜੀ, ਉਹ ਮਦਨਪੁਰ ਨੂੰ ਮੁੜਦਾ ਜੀ, ਤੇ ਸਾਨੂੰ ਜਦੋਂ ਆਉਣ ਟਾਈਮ ਜੀ ਆਊਟ ਸਾਈਡ ਆਉਣਾ ਪੈਂਦਾ ਜੀ, ਅੱਗੇ ਤੋਂ ਗੱਡੀਆਂ ਬਹੁਤ ਸਪੀਡ 'ਚ ਹੁੰਦੀਆਂ ਜੀ, ਨੁਕਸਾਨ ਹੋਏ ਵੀ ਹੋਣ ਦਾ ਵੀ ਬਹੁਤ ਖਤਰਾ ਜੀ। ਇਸ ਕਰਕੇ ਜੀ ਇਹ ਕੋਈ ਸੁਣ ਰਿਹਾ ਜੀ, ਟੋਲ ਟੈਕਸ ਵੀ ਲੈ ਰਹੇ ਜੀ, ਸਾਰੇ ਰੋਡ ਤੇ ਖੱਡੇ ਟੋਏ ਪਏ ਜੀ, ਕੋਈ ਪੁੱਛਣ ਵਾਲਾ ਨਹੀਂ ਹੈ ਜੀ।
ਤੇ ਤੁਸੀਂ ਇਸ ਬਾਰੇ ਦੇ ਵਿੱਚ ਕੋਈ ਆਪਣੇ ਵਿਧਾਇਕ ਨਾਲ ਗੱਲ ਕੀਤੀ ਹੋਵੇ, ਨੈਸ਼ਨਲ ਹਾਈਵੇ ਨਾਲ ਗੱਲ ਕੀਤੀ ਹੋਵੇ?
ਨਹੀਂ ਜੀ, ਗੱਲ ਕਿਸੇ ਗੱਲ ਨਹੀਂ ਕੀਤੀ ਜੀ। ਤੇ ਇੱਕ ਦੋ ਵਾਰੀ ਗਏ ਜੀ ਨੈਸ਼ਨਲ ਹਾਈਵੇ ਦਫ਼ਤਰ, ਉਹ ਮਿਲੇ ਨਹੀਂ ਜੀ ਬੰਦੇ ਉੱਥੇ। ਹਾਂ ਜੀ, ਤੇ ਫਿਰ ਤੁਹਾਨੂੰ ਯਾਦ ਕੀਤਾ ਜੀ।
ਠੀਕ ਹੈ।
ਸਾਡਾ ਮਸਲਾ।
ਕੀ ਕੀ ਪਰੇਸ਼ਾਨੀ ਆ ਰਹੀ ਹੈ ਜੀ ਹੋਰ ਕਿੰਨੀ?
ਇਹ ਜੀ ਨੈਸ਼ਨਲ ਹਾਈਵੇ ਰੋਡ ਹੈ ਜੀ ਜਿਹੜਾ ਅੰਬਾਲੇ ਤੇ, ਇੱਥੇ ਨਾ ਦਰਜਣਾ ਪਿੰਡ ਹੈ ਜੀ ਆਪਣੇ ਪਿੱਛੇ, ਮਦਨ ਝਲੇੜੀ ਹੋ ਗਿਆ ਜੀ ਤੇ ਮੇਨ ਸੂਰਜਗੜ੍ਹ ਹੋ ਗਿਆ ਜੀ, ਘੜਾਮਾ ਹੋ ਗਿਆ ਜੀ। ਇੱਥੇ ਜਿਹੜਾ ਰੌਂਗ ਸਾਈਡ, ਇੱਕ ਤਾਂ ਰੌਂਗ ਸਾਈਡ ਸਾਨੂੰ ਆਉਣਾ ਪੈਂਦਾ ਜੀ, ਇੱਕ ਜਦ ਇੱਧਰ ਤੋਂ ਹਾਈਵੇ ਤੋਂ ਜਾਂਦੇ ਆ ਪਾਣੀ ਭਰ ਪੈਂਦਾ ਜੀ, ਪਾਣੀ ਕਰਕੇ ਨਾ ਦਿਖਦਾ ਨਹੀਂ ਜੀ ਅੱਗੇ, ਬਹੁਤ ਗੱਡੀਆਂ ਦਾ, ਮੋਟਰਸਾਈਕਲਾਂ ਦਾ ਨੁਕਸਾਨ ਹੋ ਚੁੱਕਿਆ। ਅਸੀਂ ਬਹੁਤ ਹਾਈਵੇ ਵਾਲਿਆਂ ਨੂੰ ਜਾ ਕੇ ਬਹੁਤ, ਅਸੀਂ ਜਾ ਕੇ ਉਹਨਾਂ ਦੇ ਦਫ਼ਤਰ ਕਈ ਵਾਰੀ ਗਏ ਆ, ਪਰ ਸਾਨੂੰ ਕੋਈ ਆਈ ਗਈ ਨਹੀਂ ਦਿੱਤੀ ਉਹਨਾਂ ਨੇ। ਇਸ ਕਰਕੇ ਅਸੀਂ ਇਹ ਦਰਜਣਾ ਪਿੰਡ ਬਹੁਤ ਪਰੇਸ਼ਾਨ ਹੈ ਜੀ। ਸਾਡੀ ਤੁਹਾਡਾ ਧੰਨਵਾਦ ਹੈ 89 ਦਾ, ਜਿਹੜੀ ਸਾਡੀ ਫਰਿਆਦ ਸੁਣ ਤੁਸੀਂ ਆਏ ਆ ਜੀ।
ਤੁਹਾਡੀ ਕੀ ਮੰਗ ਹੈ ਕਿ ਇਹ ਇਸ ਨੂੰ ਜਿਹੜਾ ਹੈ ਜਲਦ ਤੋਂ ਜਲਦ ਜਿਹੜਾ ਰਸਤਾ ਇਹ ਖੋਲ੍ਹਿਆ ਜਾਵੇ?
ਹਾਂਜੀ, ਇਹ ਜਦ ਤੋਂ ਜਦ ਰਸਤਾ ਇਹ ਬਣਾਇਆ ਜਾਏ ਜੀ। ਇਸ ਕਰਕੇ ਸਾਨੂੰ ਸਾਰੇ ਪਿੰਡਾਂ ਨੂੰ ਬਹੁਤ ਪਰੇਸ਼ਾਨੀ ਹੈ ਜੀ।
ਤੇ ਹੋਰ ਕਿਹੜੀਆਂ ਪਰੇਸ਼ਾਨੀਆਂ ਜਿਹੜੀਆਂ ਆ ਰਹੀਆਂ? ਲੇਡੀਜ਼ ਵੀ ਲੰਘਦੀਆਂ ਹੋਣੀਆਂ ਜੀ, ਬਾਜ਼ਾਰ ਜਾਣਾ ਹੁੰਦਾ?
ਬਿਲਕੁਲ ਜੀ, ਜ਼ਿਆਦਾ ਲੇਡੀਆਂ ਨੂੰ ਦਿੱਕਤ ਹੈ ਜੀ। ਹਰ ਇੱਕ ਲੇਡੀ ਚਲਾਉਣ ਵਾਲੀ ਸਕੂਟਰੀ ਆਊਟ ਸਾਈਡ ਆਣੇ ਮਾ ਜੀ ਦਿੱਕਤ ਹੀ ਦਿੱਕਤ ਹੈ ਜੀ। ਹਰ ਇੱਕ ਗੱਡੀ ਸਪੀਡ ਮਾ ਵਾ ਜੀ, ਹੈਵੀ ਰੋਡ ਹੈ ਜੀ, ਆਪ ਨੂੰ ਕਹਿਣੇ ਕੀ ਲੋੜ ਹੀ ਨਹੀਂ ਜੀ। ਇਸ ਕਰਕੇ ਦਿੱਕਤ ਆਣੀ ਆਣੀ ਜੀ।
ਠੀਕ ਹੈ।
ਹਾਂ, ਹਰ ਇੱਕ ਪਿੰਡ ਨੂੰ ਦਿੱਕਤ ਹੈ ਜੀ ਆਊਟ ਸਾਈਡ ਮੈਨੂੰ ਇਹੀ ਮੇਨ ਰਸਤਾ ਇਹੀ ਹੈ ਜੀ।
ਠੀਕ ਹੈ ਜੀ। ਤੁਹਾਡਾ ਕਿਹੜਾ ਪਿੰਡ ਹੈ ਜੀ?
ਮੇਰਾ ਕੜਾਮਾ ਕਲਾਂ ਪਿੰਡ ਹੈ।
ਤੇ ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ ਜਦ ਬਾਰਿਸ਼ ਆ ਜਾਂਦੀ ਹੈ?
ਬਹੁਤ ਪਰੇਸ਼ਾਨੀ, ਬਹੁਤ ਪਰੇਸ਼ਾਨੀ ਹੈ ਜੀ। ਇਹ ਮੇਨ ਹਾਈਵੇ ਤੇ ਜਦੋਂ ਪਾਣੀ ਅੜ ਜਾਏ, ਰਾਤ ਨੂੰ ਅੰਧੇਰੇ 'ਚ ਪਤਾ ਨਹੀਂ ਲੱਗਦਾ, ਅੱਖਾਂ 'ਚ ਲਾਈਟ ਪੈਂਦੀ ਹੈ ਤਾਂ ਐਕਸੀਡੈਂਟ ਕੇਸ ਹੁੰਦੇ ਆ, ਜਾਨੀ ਮਾਲੀ ਨੁਕਸਾਨ ਹੁੰਦੇ ਆ। ਜਦੋਂ ਆਊਟ ਸਾਈਡ ਆਉਂਦੇ ਆਪਾਂ, ਪੁਲਿਸ ਵਾਲੇ ਵੀ ਰੋਕਦੇ ਆ ਔਰ ਚਲਾਨ ਹੁੰਦੇ ਆ। ਸਾਨੂੰ ਘੱਟੋ ਘੱਟ 5 ਕਿਲੋਮੀਟਰ ਉੱਪਰ ਤੋਂ ਘੁੰਮ ਕੇ ਆਉਣਾ ਪੈਂਦਾ।
ਹਾਂਜੀ ਹਾਂਜੀ
ਬਹੁਤ ਦਿੱਕਤ ਆਉਂਦੀ ਹੈ।
ਇਹ ਵੀ ਆਊਟ ਸਾਈਡ ਆ ਰਹੀ ਹੈ ਜੀ ਗੱਡੀ।
ਤੁਸੀਂ ਦੇਖ ਸਕਦੇ ਹੋ ਕਿ ਗੱਡੀ ਜਿਹੜੀ ਹੈ, ਗੱਡੀ ਨੂੰ ਜਿਹੜਾ ਹੈ ਰੌਂਗ ਸਾਈਡ ਤੋਂ ਆਉਣਾ ਪੈ ਰਿਹਾ ਤੇ ਕਿਸੇ ਟਾਈਮ ਵੀ ਸਾਹਮਣੇ ਤੋਂ ਆਂਦੀ ਗੱਡੀ, ਰਾਜਪੁਰੇ ਵਾਲੇ ਪਾਸੇ ਤੋਂ ਆਂਦੀ ਗੱਡੀ ਜਿਹੜੀ ਇਹਦੇ ਅੰਦਰ ਹਿੱਟ ਹੋ ਸਕਦੀ ਹੈ ਤੇ ਕਿੰਨਾ ਵੱਡਾ ਜਾਨੀ ਮਾਲੀ ਨੁਕਸਾਨ ਹੋ ਸਕਦਾ, ਤੁਸੀਂ ਆਪਣੀ ਅੱਖਾਂ ਦੇ ਨਾਲ ਦੇਖ ਰਹੇ ਹੋ। ਤੇ ਤੁਹਾਨੂੰ ਉਹ ਵੀ ਦਿਖਾਉਂਦੇ, ਦੇਖੋ ਇਹ ਰਸਤਾ ਜਿਹੜਾ ਹੈ ਉਹ ਬੰਦ ਕੀਤਾ ਹੋਇਆ ਇਧਰੋਂ। ਤੁਹਾਨੂੰ ਉਹ ਦੇਖੋ ਗੱਡੀ ਜਿਹੜੀ ਹੈ ਉਹ ਇਸ ਰੋਡ ਤੇ ਆ ਚੁੱਕੀ ਹੈ, ਲੇਕਿਨ ਉਹਨੂੰ ਰੌਂਗ ਸਾਈਡ ਤੇ ਜਿਹੜਾ ਆਉਣਾ ਪੈ ਰਿਹਾ। ਮੈਂ ਤੁਹਾਨੂੰ ਦਿਖਾ ਦਿੰਦਾ ਨੇੜੇ ਤੋਂ ਕਿ ਕਿਸ ਤਰ੍ਹਾਂ ਦਾ ਸਾਹਮਣਾ ਜਿਹੜਾ ਹੈ ਪਿੰਡ ਵਾਲਿਆਂ ਨੂੰ ਕਰਨਾ ਪੈ ਰਿਹਾ। ਤੇ ਇਸ ਪਿੰਡਾਂ ਤੋਂ, ਦਰਜਨਾਂ ਪਿੰਡਾਂ ਤੋਂ ਲੋਕ ਜਿਹੜੇ ਹੈ ਬਾਜ਼ਾਰ ਦੇ ਵਿੱਚ ਖਰੀਦਦਾਰੀ ਕਰਨ ਵਾਸਤੇ ਰਾਜਪੁਰੇ ਵੱਲ ਜਾਂਦੇ ਤੇ ਉਹਨਾਂ ਨੂੰ ਜਿਹੜਾ ਹੈ ਇਸ ਕੱਟ ਤੋਂ ਜਿਹੜਾ ਹੈ ਰੌਂਗ ਸਾਈਡ ਆਉਣਾ ਪੈਂਦਾ। ਤੁਸੀਂ ਕਾਰ ਦੇ ਵਿੱਚ ਦੇਖ ਰਹੇ ਹੋ ਕਿ ਇਹ ਕਾਰ ਜਿਹੜੀ ਹੈ ਹੁਣ ਇਧਰੋਂ ਮਦਨਪੁਰ ਵਾਲੇ ਪਾਸੇ ਤੋਂ ਜਿਹੜੀ ਹੈ ਰੌਂਗ ਸਾਈਡ ਤੇ ਆਈ ਹੈ ਤੇ ਇਹ ਹੁਣ ਰੌਂਗ ਸਾਈਡ ਤੇ ਆ ਕੇ ਫਿਰ ਉਹ ਪੁਲ ਦੇ ਥੱਲੋਂ ਜਿਹੜਾ ਹੈ ਉਹ ਜਾ ਕੇ ਵਾਪਸ ਜਿਹੜੀ ਹੈ ਜਾਏਗੀ, ਜੋ ਕਾਫੀ ਵੱਡੀ ਪਰੇਸ਼ਾਨੀ ਹੈ, ਕਾਫੀ ਵੱਡੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਇੱਕ ਹੋਰ ਦੱਸੋ, ਉਰੇ ਇੱਕ ਗੁਰਦੁਆਰਾ ਸਾਹਿਬ ਹੈ, ਬੜਾ ਮਾਨਤਾ ਹੈ ਉਹਨਾਂ ਦੀ ਗੁਰਦੁਆਰੇ ਦੀ, ਉੱਥੇ ਵੀ ਲੋਕ ਜਿਹੜੇ ਹੈ ਮੱਥਾ ਟੇਕਣ
ਬਹੁਤ ਮੱਥਾ ਟੇਕਣ ਆਉਂਦੇ ਜੀ ਰਾਤ ਨੂੰ, ਤੜਕੇ ਨੂੰ ਜੀ। ਇੱਥੇ ਗੁਰਦੁਆਰਾ ਸਾਹਿਬ ਹੈ ਜੀ ਬਾਬਾ ਬੰਤਾ ਸਿੰਘ ਜੀ ਦਾ ਜੀ, ਉੱਥੇ ਬਹੁਤ ਸੰਗਤਾਂ ਆਉਂਦੀ ਜੀ ਇਸ ਰੋਡ ਨੂੰ। ਬਹੁਤ ਪਰੇਸ਼ਾਨ ਹੈ ਜੀ, ਮਤਲਬ ਆਊਟ ਸਾਈਡ ਆਉਣ ਲੱਗੇ ਬਹੁਤ ਹੋਇਆ ਜੀ, ਜਾਣ ਲੱਗੇ ਵੀ ਹੈ ਜੀ ਤੇ ਕੱਟ ਖੋਲੇ ਵੇ ਪਤਾ ਨਹੀਂ ਲੱਗਦਾ ਜੀ, ਵਿੱਚ ਖਾਈ ਦੇ ਗਿਰ ਕੇ ਬੰਦਾ ਬਚ ਨਹੀਂ ਸਕਦਾ ਜੀ।
ਕਈ ਐਕਸੀਡੈਂਟ ਹੋ ਗਏ ਜੀ, ਬਹੁਤ ਐਕਸੀਡੈਂਟ ਹੋ ਗਏ ਜੀ ਇੱਥੇ। ਹਾਂਜੀ ਹਾਂਜੀ, ਆਉਣ ਜਾਣ 'ਚ ਬਹੁਤ ਪਰੇਸ਼ਾਨੀ ਹੈ ਜੀ ਸ਼ਰਧਾਲੂਆਂ ਨੂੰ ਆਉਣ ਜਾਣ 'ਚ। ਸਵੇਰੇ ਤੜਕੇ ਆਉਂਦੇ ਆ ਮੱਥਾ ਟੇਕਣ, ਕਈ ਵਾਰੀ ਸ਼ਾਮ ਨੂੰ ਆਉਂਦੇ ਆ ਜੀ ਤੇ ਪਾਣੀ ਭਰਿਆ ਹੁੰਦਾ ਜੀ ਖੱਡੇ। ਅਸੀਂ ਬਹੁਤ ਵਾਰੀ ਇਹਨਾਂ ਨੂੰ ਪ੍ਰਸ਼ਾਸਨ ਨੂੰ ਕਹਿ ਚੁੱਕੇ, ਪਰ ਕੋਈ ਵੀ ਇਸ ਵੱਲ ਧਿਆਨ ਨਹੀਂ ਦੇ ਰਿਹਾ ਜੀ।
ਠੀਕ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਦਰਜਨਾਂ ਪਿੰਡਾਂ ਦੇ ਲੋਕ ਅੱਜ ਨੈਸ਼ਨਲ ਹਾਈਵੇ ਤੇ ਖੜੇ ਆ ਤੇ ਇਹਨਾਂ ਦਾ ਕਹਿਣਾ ਇਹ ਹੈ ਕਿ ਕੋਈ ਸੁਣਵਾਈ ਨਹੀਂ ਹੋ ਪਾ ਰਹੀ ਹੈ। ਪ੍ਰਸ਼ਾਸਨ ਨੂੰ, ਨੈਸ਼ਨਲ ਹਾਈਵੇ ਨੂੰ ਕਈ ਵਾਰੀ ਗੁਹਾਰ ਲਾ ਚੁੱਕੇ ਆ ਤੇ ਨੈਸ਼ਨਲ ਹਾਈਵੇ ਜਦ ਟੋਲ ਬੰਦਿਆਂ ਤੋਂ ਵਸੂਲਦਾ ਹੈਗਾ, ਲੋਕਾਂ ਤੋਂ ਵਸੂਲਦਾ ਹੈ ਲੱਖਾਂ ਕਰੋੜਾਂ ਰੁਪਇਆ, ਤੇ ਉਹਨਾਂ ਨੂੰ ਜਿਹੜੀ ਹੈ ਸੜਕ ਦਾ ਧਿਆਨ ਰੱਖਣਾ ਚਾਹੀਦਾ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਇਹ ਨੈਸ਼ਨਲ ਹਾਈਵੇ ਦੇ ਕੰਨ ਖੁੱਲਦੇ ਆ, ਉਹਨਾਂ ਤੱਕ ਇਹ ਗੱਲ ਪਹੁੰਚਦੀ ਹੈ ਤੇ ਕਿਆ ਇਹ ਪਿੰਡਾਂ ਵਾਲਿਆਂ ਦੀ ਗੁਹਾਰ ਜਿਹੜੀ ਲਾਈ ਗਈ ਹੈ ਉਹ ਸੁਣਵਾਈ ਹੁੰਦੀ ਹੈ ਜਾਂ ਨਹੀਂ ਹੁੰਦੀ। ਤਾਂ ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News89 Punjab.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।